ਸਤਿ ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ, ਮੈਂ ਤੁਹਾਡਾ ਪੰਡਿਤ ਲਾਟਰੀ ਮਲੇਰਕੋਟਲਾ। ਆਜੋ ਫਿਰ ਕਰਦੇ ਹਾਂ ਗੱਲਬਾਤ। ਪੱਖਾ ਬੰਦ ਕਰ ਦਈਏ ਨਾ, ਆਵਾਜ਼ ਵਿੱਚ ਸ਼ਾਇਦ ਸਿਰ ਹੋ ਗਈ। ਇੱਕ ਮਿੰਟ ਰੁਕ ਜਾਓ ਵੀਰੇ, ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਲੈ ਪੱਖਾ ਕਰਤਾ ਬੰਦ, ਹੁਣ ਆਵਾਜ਼ ਆਊ ਵਧੀਆ, ਗੱਲਬਾਤ ਤਰੀਕੇ ਨਾਲ ਸੁਣੂਗੀ ਆਊਗੀ ਸਾਰਿਆਂ ਦੀ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਦੂਰ ਕਰ ਲਈ ਮੱਤੇ ਸਾਰੀ ਗੱਲਬਾਤ ਹੈ ਨਾ। ਹਾਂਜੀ ਵੀਰੇ, ਗੱਲ ਹੈਗੀ ਇਦਾਂ, ਕਈ ਵੀਰ ਆਪਾਂ ਨੂੰ ਕਹਿ ਰਹੇ ਸੀ ਵੀ ਕੁੰਭ ਰਾਸ਼ੀ ਦੇ ਵਾਸਤੇ ਕਦੋਂ ਲੋਟਰੀ ਆ ਰਹੀ ਹੈ ਨਾ, ਉਹਨਾਂ ਵਾਸਤੇ ਲੋਟਰੀ ਆ ਚੁੱਕੀ ਆ। ਉਹ ਕਦੋਂ ਆਉਣੀ ਆ, ਕਿੱਦਣੇ ਆਉਣੀ ਹੈ, ਕੀ ਪ੍ਰੋਸੈਸ ਹੈ, ਉਹ ਸਾਰਾ ਤੁਹਾਨੂੰ ਵੀਡੀਓ 'ਚ ਦੱਸ ਰਿਹਾ ਮੈਂ। ਜਿਹੜਾ ਤਾਂ ਡਰਾਅ ਡੇਟ ਆ ਉਹਦੀ, ਉਹ ਡਰਾਅ ਡੇਟ ਹੈ ਕਿ ਜੀ ਤਿੰਨ ਤਰੀਕ ਦੀ, ਯਾਨੀ ਪੰਜਵਾਂ ਮਹੀਨਾ ਤਿੰਨ ਪੰਜ ਦੀ ਇਹ ਡਰਾਅ ਡੇਟ ਹੈ ਇਹਦੀ। ਤੇ ਟਿਕਟ ਦੀ ਕੀਮਤ ਥੋੜੀ ਜ਼ਿਆਦਾ, ਪਰ ਟਿਕਟ ਦੇ ਸਕੀਮਾਂ ਬਹੁਤ ਵਧੀਆ ਨੇ। ਟਿਕਟ ਦੀ ਜਿਹੜੀ ਕੀਮਤ ਆ ਉਹ ਹੈਗੀ ਦੋ ਹਜ਼ਾਰ ਰੁਪਏ ਟਿਕਟ। ਹਰ ਇੱਕ ਬੰਦੇ ਚਲੋ ਠੀਕ ਆ ਬਜਟ ਦੇ ਵਿੱਚ ਨਹੀਂ ਆਉਂਦੀ, ਪਰ ਜਿਨ੍ਹਾਂ ਦੇ ਬਜਟ ਦੇ ਵਿੱਚ ਆਉਂਦੀ ਆ ਉਹ ਵੀ ਇਹ ਟਿਕਟ ਜ਼ਰੂਰ ਪਾਉਣ, ਕਿਉਂਕਿ ਜਿਹੜੀ ਟਿਕਟ ਪ੍ਰਿੰਟ ਹੋਈ ਆ ਸਿਰਫ ਤੇ ਸਿਰਫ ਵੀਹ ਹਜ਼ਾਰ ਵੀਹ ਹਜ਼ਾਰ ਟਿਕਟ ਦੀ ਕਾਪੀ ਪ੍ਰਿੰਟ ਹੋਈ ਆ, ਜਾਣੀ ਕਿ ਵੀਹ ਹਜ਼ਾਰ ਕਸਟਮਰ ਦੇ ਵਿੱਚੋਂ ਪ੍ਰਾਈਜ਼ ਨਿਕਲਣਾ, ਨਾ ਉਹ ਟਿਕਟ ਛਪਣੀ ਆ ਨਾ ਛਪੇ, ਗਵਰਨਮੈਂਟ ਨੇ ਟਿਕਟ ਹੀ ਵੀਹ ਹਜ਼ਾਰ ਛਾਪੀ ਆ। ਉਹਦੇ ਵਿੱਚੋਂ ਇੱਕ ਕਰੋੜ ਰੁਪਏ ਦਾ ਇਨਾਮ ਨਿਕਲਣਾ ਵੀਰੇ। ਹੁਣ ਤੁਸੀਂ ਲਾ ਲਓ ਹਿਸਾਬ ਵੀ ਇਨਾਮ ਲੱਗਣ ਦੇ ਚਾਂਸਸ ਕਿੰਨੇ ਨੇ। ਜਿੱਦਾਂ ਹੁਣ ਮੰਨ ਲਓ ਵਿਸਾਖੀ ਬੰਪਰ ਨਿਕਲ ਕੇ ਗਿਆ, ਉਹ ਦਸ ਲੱਖ ਟਿਕਟ ਛਪੀ ਸੀ, ਤੇ ਆਪਣੇ ਆਹ ਨਿਕਲ ਕੇ ਗਿਆ ਆਉਣਾ ਚੌਵੀ ਮਈ ਨੂੰ ਆਉਣਾ ਇੱਕ ਪੰਜ ਸੌ, ਉਹ ਚਾਰ ਲੱਖ ਟਿਕਟ ਛਪੀ ਆ। ਇਦਾਂ ਹੀ ਵੀਹ ਹਜ਼ਾਰ ਛਪੀ ਆ। ਇਸ ਕਰਕੇ ਕਹਿ ਰਹੇ ਆ ਵੀ ਇਹ ਟਿਕਟ ਜ਼ਰੂਰ ਪਾਓ ਜੇਕਰ ਤੁਹਾਡੇ ਬਜਟ ਦੇ ਵਿੱਚ ਹੈਗੀ ਆ, ਕਿਉਂਕਿ ਇਨਾਮ ਤੁਹਾਡਾ ਚਾਂਸ ਜ਼ਿਆਦਾ ਨੇ। ਹੁਣ ਵੀਹ ਹਜ਼ਾਰ ਟਿਕਟ ਦੇ ਵਿੱਚੋਂ ਜਿਹੜੀ ਸੀਰੀਜ਼ ਆ A ਤੇ B ਆ, ਟਿਕਟ ਕਿੰਨੀ ਰਹਿ ਗਈ? ਦਸ ਹਜ਼ਾਰ A ਦੀ, ਦਸ ਹਜ਼ਾਰ B ਦੀ, ਠੀਕ ਹੈ, ਸਮਝ ਗਏ ਨਾ? ਮੰਨ ਲਓ ਤੁਸੀਂ A ਤੇ B ਦੋਨੇ ਸੀਰੀਜ਼ਾਂ ਪਾਉਣੇ ਹੋ ਸੇਮ ਨੰਬਰ, ਤਾਂ ਤੁਹਾਡੀ ਟਿਕਟ ਚਾਰ ਹਜ਼ਾਰ ਦੀਆਂ ਬਣਨਗੀਆਂ ਤੇ ਦਸ ਹਜ਼ਾਰ ਬੰਦਾ ਰਹਿ ਜਾਊਗਾ ਤੇ ਇਨਾਮ ਲੱਗਣ ਦੇ ਚਾਂਸ ਬਣਨੇ ਬਣਨੇ ਨੇ। ਹੁਣ ਇਨਾਮ ਕਿੰਨੇ ਨੇ ਇਹਦੇ ਵਿੱਚ? ਜਿਹੜੇ ਇਨਾਮਾਂ ਦੀ ਗਿਣਤੀ ਆ, ਜਿਹੜਾ ਤਾਂ ਇਹਦਾ ਪਹਿਲਾ ਪ੍ਰਾਈਜ਼ ਆ ਉਹ ਹੈਗਾ ਇੱਕ ਕਰੋੜ ਰੁਪਏ ਦਾ, ਠੀਕ ਹੈ ਜੀ। ਆ ਦੇਖੋ, ਇੱਕ ਕਰੋੜ ਰੁਪਏ ਦਾ ਪਹਿਲਾ ਪ੍ਰਾਈਜ਼ ਆ। ਉਸ ਤੋਂ ਬਾਅਦ ਦੇ ਵਿੱਚ ਸੈਕੰਡ ਪ੍ਰਾਈਜ਼ ਦੀ ਗੱਲ ਕਰੀਏ ਦਸ ਲੱਖ ਰੁਪਏ ਦਾ। ਥਰਡ ਪ੍ਰਾਈਜ਼ ਦੀ ਗੱਲ ਕਰੀਏ ਤਾਂ ਪੰਜਾਹ ਕਸਟਮਰਾਂ ਨੂੰ ਨੌ ਨੌ ਹਜ਼ਾਰ ਰੁਪਈਆ ਜੀ, ਤੇ ਪੰਜਾਹ ਕਸਟਮਰ ਨੂੰ ਸੱਤ ਸੱਤ ਹਜ਼ਾਰ ਆ, ਪੰਜਾਹ ਨੂੰ ਛੇ ਛੇ ਹਜ਼ਾਰ ਆ, ਸੌ ਬੰਦੇ ਨੂੰ ਪੰਜ ਹਜ਼ਾਰ, ਸੌ ਬੰਦੇ ਨੂੰ ਚਾਰ ਹਜ਼ਾਰ, ਇੱਕ ਹਜ਼ਾਰ ਬੰਦੇ ਨੂੰ ਦੋ ਦੋ ਹਜ਼ਾਰ ਰੁਪਏ ਦਾ ਪ੍ਰਾਈਜ਼। ਆਹ ਵਾਲੀ ਲਾਟਰੀ ਦੋ ਹਜ਼ਾਰ ਰੁਪਏ ਵਾਲੀ ਚੋਂ ਆ, ਜਿਹੜੀ ਚਾਂਸ ਕੁੰਭ ਰਾਸ਼ੀ ਦੇ ਵਿੱਚ ਲੱਗਣ ਦੇ ਸੰਕੇਤ ਨੇ, ਠੀਕ ਹੈ ਜੀ। ਹੁਣ ਕੁੰਭ ਰਾਸ਼ੀ ਵਾਲਿਆਂ ਨੇ ਕਰਨਾ ਕੀ ਆ? ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲਿਆਓ, ਕੁੰਡਲੀ ਬਣਾ ਕੇ ਜੋ ਉਹਨਾਂ ਦਾ ਲੱਕੀ ਅਕਸਰ ਹੋਊਗਾ ਉਹਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਟਿਕਟ ਦੇਵਾਂਗੇ ਤੇ ਰੱਬ ਸੁੱਖ ਰੱਖੇ, ਫਲ ਵੀ ਲੱਗੇਗਾ। ਤੇ ਇੱਕ ਗੱਲ ਇੱਥੇ ਹੋਰ ਕਲੀਅਰ ਕਰਦਾ ਨਾ, ਜੇਕਰ ਕੋਈ ਸਾਡੇ ਕੋਲੋਂ ਬਿਨਾਂ ਡੇਟ ਆਫ ਬਰਥ ਤੋਂ ਟਿਕਟ ਪਾਉਣਾ ਚਾਹੁੰਦਾ, ਉਦਾਂ ਵੀ ਪਾ ਸਕਦਾ। ਕਈਆਂ ਵੀਰਾਂ ਨੂੰ ਇਹ ਆ ਵੀ ਕਹਿੰਦੇ ਪੰਡਿਤ ਦਿੰਦੇ ਹੀ ਡੇਟ ਆਫ ਬਰਥ ਨਾਲ ਟਿਕਟ, ਕਿਉਂਕਿ ਦੇਖੋ ਕੋਈ ਬੰਦੇ ਵਿਸ਼ਵਾਸ ਕਰਦੇ ਨੇ ਇਹ ਚੀਜ਼ 'ਚ, ਕਈ ਬੰਦੇ ਨਹੀਂ ਕਰਦੇ। ਉਹ ਸਾਡੇ ਕੋਲ ਵੈਸੇ ਟਿਕਟ ਲੈ ਜਾਓ, ਸਾਡੇ ਕਾਊਂਟਰ ਤੇ ਟਿਕਟਾਂ ਹਰ ਇੱਕ ਸਟਾਕ ਡੀਅਰ ਕੰਪਨੀ ਦਾ ਪਿਆ ਹੁੰਦਾ ਹੈ ਨਾ ਜੀ। ਤੇ ਇਸ ਤੋਂ ਇਲਾਵਾ ਸਰ ਇੱਕ ਡਰਾਅ ਹੋਣ ਜਾ ਰਿਹਾ ਆਹ ਵਾਲੀ ਲਾਟਰੀ ਦਾ, ਹਜ਼ਾਰ ਰੁਪਏ ਦੀ ਟਿਕਟ ਦਾ। ਹੁਣ ਜਿਹੜੀ ਹਜ਼ਾਰ ਰੁਪਏ ਵਾਲੀ ਲਾਟਰੀ ਦੀ ਟਿਕਟ ਆ, ਇਹਦਾ ਡਰਾਅ ਹੋਣਾ ਸੱਤ ਜੂਨ ਨੂੰ, ਯਾਨੀ ਕਿ ਸੱਤ ਛੇ ਦੋ ਹਜ਼ਾਰ ਪੱਚੀ, ਤੇ ਟਿਕਟ ਦੀ ਕੀਮਤ ਇੱਕ ਹਜ਼ਾਰ ਰੁਪਈਆ। ਪਰ ਜਿਹੜਾ ਇਹਦੇ ਵਿੱਚ ਇਨਾਮਾਂ ਦੀ ਸਕੀਮ ਆ, ਉਹ ਉਦਾਂ ਹੀ ਆ। ਜਿਵੇਂ ਮੰਨ ਲਓ ਪਹਿਲਾ ਪੰਜਾਹ ਲੱਖ ਰੁਪਏ ਦਾ ਪ੍ਰਾਈਜ਼ ਹੈ ਜੀ ਇਹਦੇ ਵਿੱਚ, ਦੇਖੋ ਇੱਧਰ, ਦੂਜਾ ਪ੍ਰਾਈਜ਼ ਦਸ ਲੱਖ ਦਾ ਤੇ ਤੀਜਾ ਪ੍ਰਾਈਜ਼ ਪੰਜ ਲੱਖ ਦਾ, ਤੇ ਛੇ ਛੇ ਹਜ਼ਾਰ, ਪੰਜ ਪੰਜ ਹਜ਼ਾਰ, ਤਿੰਨ ਤਿੰਨ ਹਜ਼ਾਰ, ਦੋ ਦੋ ਹਜ਼ਾਰ, ਹਜ਼ਾਰ ਹਜ਼ਾਰ ਦੇ ਉਸ ਲਾਟਰੀ ਵਾਂਗੂ ਹੀ ਇਹਦੇ ਵਿੱਚ ਵੀ ਇਨਾਮ ਹੈ। ਹੁਣ ਇਹ ਟਿਕਟ ਹਜ਼ਾਰ ਰੁਪਏ ਦੀ ਆ ਤੇ ਜਿਹੜੀ ਦੋ ਹਜ਼ਾਰ ਵਾਲੀ ਆ ਉਹ ਤਿੰਨ ਮਈ ਨੂੰ ਆ, ਜਿਹੜੀ ਹਜ਼ਾਰ ਰੁਪਏ ਵਾਲੀ ਆ ਉਹ ਹੈਗੀ ਸੱਤ ਜੂਨ ਨੂੰ, ਤੇ ਲੱਗਣੀ ਇਹ ਵੀ ਕੁੰਭ ਰਾਸ਼ੀ ਦੇ ਵਿੱਚ ਆ। ਹੁਣ ਜੇ ਤੁਸੀਂ ਦੋਨੇ ਟਿਕਟਾਂ ਆਪਣੇ ਘਰ ਮੰਗਵਾਉਣੀਆਂ ਨੇ ਤਾਂ ਤੁਸੀਂ ਆਪਣੇ ਟਿਕਟਾਂ ਘਰ ਮੰਗਵਾ ਸਕਦੇ ਹੋ। ਘਰ ਮੰਗਵਾਉਣ ਤੇ ਤੁਹਾਨੂੰ ਇਹ ਟਿਕਟਾਂ ਤੇ ਕੋਈ ਵੀ ਡਿਲੀਵਰੀ ਖਰਚਾ ਨਹੀਂ ਪੈਣਾ, ਉਹ ਤੁਹਾਨੂੰ ਬਿਲਕੁਲ ਫ੍ਰੀ ਆ। ਸਾਡੇ ਵੱਲੋਂ ਸਪੈਸ਼ਲ ਕੁੰਭ ਰਾਸ਼ੀ ਵਾਲਿਆਂ ਵਾਸਤੇ ਆਫਰ ਹੈ। ਜੇ ਤੁਸੀਂ ਦੋ ਹਜ਼ਾਰ ਵਾਲੀ ਤੇ ਹਜ਼ਾਰ ਵਾਲੀ ਟਿਕਟ ਕੋਰੀਅਰ ਕਰਵਾਉਣੇ ਹੋ ਤਾਂ ਤੁਹਾਨੂੰ ਕੋਈ ਵੀ ਡਿਲੀਵਰੀ ਖਰਚਾ ਨਹੀਂ ਪਊਗਾ। ਸਿਰਫ ਤੇ ਸਿਰਫ ਦੋ ਹਜ਼ਾਰ ਦੀ, ਇੱਕ ਹਜ਼ਾਰ ਦੀ, ਤਿੰਨ ਹਜ਼ਾਰ ਦੀਆਂ ਟਿਕਟਾਂ ਤੁਹਾਡੇ ਘਰ ਪਹੁੰਚਣਗੀਆਂ। ਜੇ ਤੁਸੀਂ A ਤੇ V ਪਾਉਣੇ ਹੋ ਸੇਮ ਨੰਬਰ, ਤਾਂ ਤੁਹਾਡੀਆਂ ਛੇ ਹਜ਼ਾਰ ਰੁਪਏ ਦੀਆਂ ਬਣਨਗੀਆਂ। ਬਾਕੀ ਤੁਸੀਂ ਉਰੇ ਫਿਜ਼ੀਕਲੀ ਮਿਲ ਕੇ ਮੈਨੂੰ ਟਿਕਟਾਂ ਪਾ ਸਕਦੇ ਹੋ। ਬਠਿੰਡੇ ਮੈਂ ਮੰਗਲਵਾਰ ਦੇ ਦਿਨ ਹੁੰਦਾ ਆਪ ਖੁਦ, ਉਸ ਤੋਂ ਬਾਅਦ ਮੇਰਾ ਉੱਥੇ ਲੜਕਾ ਹੁੰਦਾ ਤੇ ਉੱਥੋਂ ਵੀ ਪਾ ਸਕਦੇ ਹੋ। ਤੇ ਮਿਲ ਨੂੰ ਮਿਲ ਕੇ ਪਾਉਣੀ ਤਾਂ ਮੰਗਲਵਾਰ ਨੂੰ ਬਠਿੰਡੇ ਤੇ ਸ਼ਨੀਵਾਰ ਲੁਧਿਆਣੇ, ਘੰਟਾ ਘਰ ਜੀਟੀਬੀ ਮਾਰਕੀਟ, ਦੁਕਾਨ ਨੰਬਰ ਚਾਲੀ, ਉੱਥੇ ਟੋਕਨ ਲੱਗਦਾ, ਨਾਲ ਹੀ ਮੈਂ ਮਿਨਰਵਾ ਦੇ ਵਿੱਚ ਬੈਠਾ ਹੁੰਦਾ। ਤੇ ਹੁਣ ਤੁਸੀਂ ਮਲੇਰਕੋਟਲੇ ਆਉਣਾ ਕਿੱਥੇ ਆ? ਇਹ ਆਪਾਂ ਸਾਡੀ ਲਾਟਰੀ ਦੀ ਕਹਾਣੀ ਇੱਕ ਪਾਸਾ। ਮਲੇਰਕੋਟਲੇ ਤੁਸੀਂ ਆਉਣਾ ਰਾਜੇ ਦੇ ਬਾਗ ਦੇ ਵਿੱਚ, ਰਾਜੇ ਦਾ ਬਾਗ ਪੈਂਦਾ ਇਹ ਸਾਜਦਾ ਕਲੋਨੀ, ਰਾਜੇ ਦਾ ਬਾਗ, ਨੇੜੇ ਆਪਣੇ ਕਿਲਾ ਬਣਿਆ ਰਾਜੇ ਦਾ, ਉੱਥੇ ਇਹ ਰਾਜੇ ਦਾ ਬਾਗ ਆ, ਉੱਥੇ ਸਾਡਾ ਆਫਿਸ ਆ। ਨੇੜੇ ਕੀ ਕੀ ਪੈ ਜਾਂਦੇ ਨੇ, ਜਿੱਦਾਂ ਹੁਣ ਮੈਂ ਚੜ੍ਹਦੀ ਵੱਲ ਨੂੰ ਖੜਾ, ਇੱਧਰਲੇ ਹੱਥ ਸਾਈਡ ਕਰੋਗੇ ਤਾਂ ਪਊਗਾ ਤੁਹਾਨੂੰ ਅੰਬਾਲਾ ਅੱਖਾਂ ਦਾ ਹਸਪੀਟਲ, ਸਾਹਮਣੇ ਹਸਪੀਟਲ ਹੈ। ਤੇ ਇੱਧਰਲੇ ਹੱਥ ਪਊਗਾ ਤੁਹਾਨੂੰ ਖੇੜੀ ਬ੍ਰਦਰ ਸ਼ੋਰੂਮ, ਤੇ ਨਾਲ ਹੀ ਪਏਗਾ ਆਪਣੇ ਸੁਬਹਾਨ ਹਸਪੀਟਲ, ਤੇ ਉਹਨਾਂ ਦੇ ਸੈਂਟਰ 'ਚ ਆਪਾਂ ਬੈਠੇ ਆ। ਨਾਲ ਮੇਰੇ ਮੋਟਰਸਾਈਕਲਾਂ ਦੀ ਸੇਲ ਪਰਚੇਜ ਦੀ ਦੁਕਾਨ ਆ, ਜਿੱਥੇ ਪੰਡ ਲਾਟਰੀ ਏਜੰਸੀ ਦਾ ਸ਼ੋਰੂਮ ਆ ਤੇ ਉੱਪਰ ਵੱਡਾ ਬੋਰਡ ਲੱਗਿਆ ਹੋਇਆ। ਹੁਣ ਜੇ ਤੁਸੀਂ ਮੰਨ ਲਓ ਲੁਧਿਆਣੇ ਤੋਂ ਆ ਰਹੇ ਹੋ।
ਠੀਕ ਹੈ, ਵਾਇਆ ਬੱਸ ਦੀ ਗੱਲ ਕਰਦਾ ਮੈਂ। ਮੰਨ ਲਓ ਲੁਧਿਆਣੇ ਤੋਂ ਆ ਰਹੇ ਹੋ ਬੱਸ ਦੇ ਵਿੱਚ, ਤਾਂ ਤੁਸੀਂ ਉਤਰੋ ਗਰੇਵਾਲ ਚੌਕ। ਗਰੇਵਾਲ ਚੌਂਕ ਉਤਰ ਕੇ ਨਾਲ ਹੀ ਦੋ ਮਿੰਟ ਦਾ ਰਸਤਾ, ਪੈਦਲ ਆ ਜਾਓ ਚਾਹੇ, ਠੀਕ ਹੈ। ਉੱਥੋਂ ਪੁੱਛੋ ਰਾਜੇ ਦੇ ਬਾਗ ਦੇ ਵਿੱਚ ਜਾਣਾ, ਪੈਟਰੋਲ ਪੰਪ ਦੇ ਨਾਲ ਪੁਲ ਆ ਨਾ ਜਿਹੜਾ ਅਹ ਲੁਧਿਆਣਾ ਰੋਡ ਤੇ ਪੁਲ ਬਣਿਆ ਮਲੇਰਕੋਟਲੇ ਜਾਂ ਗਰੇਵਾਲ ਚੌਂਕ ਦੇ ਨਾਲ ਹੀ ਪੁਲ ਦੇ ਨੀਚੇ ਦੋ ਮਿੰਟ ਦਾ ਰਸਤਾ। ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਤੁਸੀਂ ਪਟਿਆਲੇ ਤੋਂ ਆਉਣਾ, ਤਾਂ ਵੀ ਤੁਸੀਂ ਗਰੇਵਾਲ ਚੌਂਕ ਉਤਰੋ, ਦੋ ਮਿੰਟ ਦੇ ਵਿੱਚ ਪੰਡਤ ਲਾਟਰੀ ਏਜੰਸੀ ਆ ਜਾਓ। ਮੰਨ ਲਓ ਤੁਸੀਂ ਇੱਧਰੋਂ ਸੰਗਰੂਰ ਸਾਈਡ ਤੋਂ ਜਾਂ ਬਰਨਾਲਾ ਸਾਈਡ ਤੋਂ ਆ ਰਹੇ ਹੋ, ਬਾਜ਼ਾਰ ਦੇ ਵਿੱਚ ਦੀ ਆ ਰਹੇ ਹੋ, ਫਿਰ ਤੁਸੀਂ ਆਉਣਾ ਮਲਤਾਨੀ ਚੌਂਕ, ਠੀਕ ਹੈ ਜੀ। ਜੇਕਰ ਤੁਸੀਂ ਬਾਜ਼ਾਰ ਦੇ ਵਿੱਚ ਹੀ ਆ ਰਹੇ ਹੋ ਤਾਂ ਤੁਸੀਂ ਆਉਣਾ ਮਲਤਾਨੀ ਚੌਂਕ। ਮਲਤਾਨੀ ਚੌਂਕ ਦੇ ਨਾਲ ਹੀ ਰਾਜੇ ਦਾ ਬਾਗ ਆ, ਉੱਥੇ ਆ ਕੇ ਤੁਸੀਂ ਪੰਡਤ ਲਾਟਰੀ ਏਜੰਸੀ ਮਲੇਰਕੋਟਲਾ ਤੇ ਆ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕੋਈ ਕੰਟੈਕਟ ਨੰਬਰ ਨੇ ਸਾਡੇ, ਉਹਨਾਂ ਦੇ ਕੰਟੈਕਟ ਕਰ ਸਕਦੇ ਹੋ। ਜਿੱਦਾਂ ਕੰਟੈਕਟ ਨੰਬਰ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਇਹ ਸਾਡੇ ਕੰਟੈਕਟ ਨੰਬਰ ਨੇ, ਇਹਨਾਂ ਨੂੰ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਨਾਲ ਬਠਿੰਡੇ ਦੇ ਸਿਲਸਿਲੇ 'ਚ ਗੱਲ ਕਰਨੀ ਹੈ ਵੀ ਬਾਈ ਜੀ ਅਸੀਂ ਬਠਿੰਡੇ ਆਉਣਾ, ਕਿਸ ਦਿਨ ਆਈਏ, ਮੰਗਲਵਾਰ ਤਾਂ ਅਸੀਂ ਆਉਣੀ ਹੁੰਦੇ ਹਾਂ, ਤਾਂ ਬਠਿੰਡੇ ਬ੍ਰਾਂਚ ਦਾ ਨੰਬਰ ਹੈਗਾ ਸਾਡਾ ਛਿਹੱਤਰ ਨੌ ਸੌ ਤਰੇਹਠ ਛਿਹੱਤਰ ਤਿੰਨ ਪਚਵੰਜਾ, ਠੀਕ ਹੈ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਮੈਸੇਜ ਕਰੋ ਕਿੱਥੋਂ ਤੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ, ਤੇ ਟਿਕਟਾਂ ਜ਼ਰੂਰ ਲੈ ਕੇ ਜਾਓ। ਹੋਰ ਵੀ ਅਨੇਕਾਂ ਲਾਟਰੀਆਂ ਨੇ ਜੋ ਨਿਕਲਣ ਜਾ ਰਹੀਆਂ ਨੇ, ਪਰ ਇਸ ਵਾਰ ਤੁਸੀਂ ਕਿਸਮਤ ਪੰਡਤ ਲਾਟਰੀ ਮਲੇਰਕੋਟਲਾ ਨਾਲ ਅਜਮਾਓ ਤੇ ਲੋਕਾਂ ਨਾਲ ਦੇ ਜੋ ਸਾਡੇ ਵਿਰੋਧੀ ਨੇ ਉਹਨਾਂ ਨੂੰ ਜਵਾਬ ਦਿਓ ਕਿ ਹਾਂ, ਅਸੀਂ ਪੰਡਤ ਲਾਟਰੀ ਏਜੰਸੀ ਤੇ ਜਾਣਾ ਤੇ ਇਨਾਮ ਲੈ ਕੇ ਆਉਣਾ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।